ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਸਮ ਨੇ ਨਵੰਬਰ ਦੇ ਵਿੱਚ ਬਿਲਕੁਲ ਵੱਡੀ ਕਰਵਟ ਦਿੱਤੀ, ਜਿਸ ਨਾਲ ਪੂਰੇ punjab ਨੇ ਉੱਤਰ ਭਾਰਤ ਦੇ ਵਿੱਚ ਇਸ ਟਾਈਮ ਜਿਹੜੇ ਧੁੰਦ ਨੇ ਵੀ ਆਪਣਾ ਪੂਰਾ ਕਹਿਰ ਬਰਪਾਇਆ। ਤਾਂ ਇਸ ਦਾ ਅਸਰ ਖਾਸ ਕਰਕੇ ਲੁਧਿਆਣਾ, ਜਿਸ ਨਾਲ ਮਾਨਚੈਸਟਰ ਨਾਂ ਤੇ ਜਾਣਿਆ ਜਾਂਦਾ, ਹੌਜ਼ਰੀ ਅਤੇ ਸਾਈਕਲ ਇੰਡਸਟਰੀ ਦਾ ਕਾਫੀ ਅਸਰ ਦੇਖਣ ਨੂੰ ਮਿਲਿਆ। ਖਾਸ ਕਰਕੇ ਹੌਜ਼ਰੀ ਇੰਡਸਟਰੀ ਗੱਲ ਕਰਦੇ ਤਾਂ ਇਸ ਵਾਰ ਹੌਜ਼ਰੀ ਇੰਡਸਟਰੀ ਦੇ ਜਿਹੜੇ ਉਦਯੋਗਪਤੀ ਆ, ਮੈਨੂਫੈਕਚਰਰ ਜਿਹੜੇ ਚਿਹਰੇ ਆ, ਉਹ ਖਿਲਣ ਲੱਗ ਪਏ ਆ, ਕਿਉਂਕਿ 2 ਮਹੀਨੇ ਦਾ ਸੀਜ਼ਨ ਹੁੰਦਾ, ਲੇਕਿਨ ਨਵੰਬਰ ਦੇ ਮਿਡ ਦੇ ਵਿੱਚ ਹੀ ਜਿਹੜਾ ਇੱਕਦਮ ਧੁੰਦ ਪੈਣੀ ਹੈ ਤਾਂ ਉਸ ਦਾ ਅਸਰ ਹੌਜ਼ਰੀ ਤੇ ਪੈਣਾ ਔਰ ਗਾਹਕਾਂ ਦਾ ਲਗਾਤਾਰ ਖਾਸ ਕਰਕੇ ਮੈਨੂਫੈਕਚਰਿੰਗ ਵੱਲ ਆਉਣਾ ਲੁਧਿਆਣੇ ਵਿੱਚ, ਤਾਂ ਇਸ ਦਾ ਅਸਰ ਖਾਸ ਕਰਕੇ ਦੇਖਣ ਨੂੰ ਮਿਲਿਆ ਵੀ ਪੋਜ਼ੀਟਿਵ ਰਿਸਪੌਂਸ ਆ ਰਿਹਾ। ਤੇ ਗੱਲਬਾਤ ਕਰਾਂਗੇ ਹੌਜ਼ਰੀ ਨਿਰਮਾਤਾ ਨਾਲ, ਜਿਹੜੀ ਇਹ ਧੁੰਦ ਪੈ ਰਹੀ ਹੈ, ਇਸ ਦਾ ਅਸਰ ਤੁਹਾਡੇ ਬਿਜ਼ਨਸ ਤੇ ਕਿੱਦਾਂ ਪੈ ਰਿਹਾ? ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਵਿਸ਼ਾਲ ਗੁਪਤਾ ਜੀ।
ਗੁਪਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, 15 ਤੋਂ ਉੱਪਰ ਟਾਈਮ ਹੋ ਗਿਆ, 16 17 ਤਰੀਕ ਹੋ ਗਈ ਹੈ, ਤਾਂ ਲਗਾਤਾਰ ਧੁੰਦ ਪੈ ਰਹੀ ਹੈ punjab, ਉੱਤਰ ਭਾਰਤ ਦੇ ਚੰਡੀਗੜ੍ਹ ਦੀ ਗੱਲ ਕੀਤੀ ਹੈ, ਕਿਸ ਤਰ੍ਹਾਂ ਦੇ ਦਿਓ, ਕਿੰਨਾ ਅਸਰ ਹੌਜ਼ਰੀ ਤੇ ਹੋ ਰਿਹਾ?
ਦੇਖੋ ਜੀ, ਇਹ ਠੰਡ ਦਾ ਬਹੁਤ ਜ਼ਿਆਦਾ ਫਾਇਦਾ ਰਹੇਗਾ। ਹੋਲਸੇਲਰ ਨੂੰ ਤਾਂ ਹੈਗਾ ਹੀ ਆ, ਰਿਟੇਲਰ ਨੂੰ ਇਸ ਵਾਰੀ ਬਹੁਤ ਜ਼ਿਆਦਾ ਬੈਨੀਫਿਟ ਆ। ਐਤਕੀ ਮੇਰੇ ਹਿਸਾਬ ਨਾਲ ਰਿਟੇਲਰ ਸਾਰੇ ਆਪਣੀ ਕਲੀਅਰ ਕਰ ਜਾਣਗੇ ਅਤੇ ਇਹਦਾ ਫਰਕ ਆਪਾਂ ਨੂੰ ਗਰਮੀਆਂ 'ਚ ਵੀ ਪਏਗਾ, ਗਰਮੀ ਦਾ ਕੰਮ ਵੀ ਅੱਛਾ ਚੱਲੇਗਾ। ਕਿਉਂਕਿ ਹੋਲਸੇਲਰ ਜੇ ਹੁਣ ਜਿੱਦਾਂ ਅਸੀਂ ਆਪਣੇ ਆਪ ਨੂੰ ਦੇਖੀਏ, ਅਸੀਂ ਸਾਰੇ ਸਟੇਟਾਂ 'ਚ ਇੱਕ ਇੱਕ ਵਾਰੀ ਡਿਸਪੈਚ ਕਰ ਚੁੱਕੇ ਹਾਂ ਹਰ ਕਿਸੇ ਨੂੰ ਮਾਲ। ਬਟ ਇਹ ਠੰਡ ਦਾ ਟਾਈਮ 'ਤੇ ਪੈਣ ਦਾ ਇਹ ਫਾਇਦਾ ਹੋ ਗਿਆ ਕਿ ਉਹਨਾਂ ਦਾ ਮਾਲ ਕਲੀਅਰ ਹੋ ਜਾਏਗਾ, ਇੱਕ ਇੱਕ ਵਾਰੀ ਸਾਨੂੰ ਰਿਪੀਟ ਆ ਜਾਏਗੀ। ਰਿਪੀਟ ਆਉਣਾ ਸਾਡਾ ਕੀ ਹੈ, ਸਟੋਕ ਕਲੀਅਰ ਹੋ ਜਾਏਗਾ ਅਤੇ ਰਿਟੇਲਰ ਕੋਲ ਵੀ ਹੁਣ ਗਾਹਕੀ ਚੱਲ ਪਈ ਹੈ ਅਤੇ ਇਹਦਾ ਬੈਨੀਫਿਟ ਕਾਫੀ ਰਹੇਗਾ ਹੁਣ।
ਲੱਗ ਰਿਹਾ ਵੀ ਹੁਣ ਜਿਹੜਾ ਤੁਹਾਡੇ ਜਿਹੜੇ ਕੰਮ ਦੇ ਜਿਹੜੇ ਪਿਛਲੇ ਜਿਹੜੀ ਪੇਮੈਂਟਾਂ ਰੁਕੀਆਂ ਹੁੰਦੀਆਂ, ਉਹ ਵੀ ਹੁਣ ਆਸ ਆ ਵੀ ਕਾਫੀ ਤੁਹਾਨੂੰ ਮਿਲ ਸਕਦੀਆਂ?
ਪੇਮੈਂਟਾਂ ਦੇਖੋ ਜੀ, ਜਿਹਨੇ ਤਾਂ ਕਲੀਅਰ ਕਰਨੇ ਆ ਉਹ ਤਾਂ ਕਰ ਹੀ ਦਿੰਦਾ ਵਾ। ਬਾਕੀ ਇਹ ਕਿ ਇਹਦਾ ਠੰਡ ਦਾ ਫਾਇਦਾ ਵਾ, ਇੱਕ ਵਾਰੀ ਰੋਟੇਸ਼ਨ ਸਾਰੀ ਉੱਪਰ ਥੱਲੇ ਹੋ ਗਈ ਹੈ ਸਾਰੀ ਇੱਕ ਵਾਰੀ।
ਪੋਜ਼ੀਟਿਵ ਰਿਸਪੌਂਸ ਆ ਰਿਹਾ ਤਾਂ ਭਾਜੀ, ਕਿੰਨਾ ਕੁ ਅਸਰ ਹੋ ਰਿਹਾ ਆਪਣੇ, ਹੁਣ ਠੰਡ ਪਈ ਹੈ ਤੇ ਕਿੰਨਾ ਕੁ ਅਸਰ ਤੁਹਾਡੇ ਕੰਮ ਤੇ ਹੋਇਆ?
ਬਿਲਕੁਲ ਪੋਜ਼ੀਟਿਵ ਰਿਸਪੋਂਸ।
ਕੰਮ ਭਾਜੀ ਹੁਣ ਅੱਗੇ ਨਾਲੋਂ ਅੱਛਾ ਹੈ। ਮੌਸਮ ਚੇਂਜ ਦੇ ਨਾਲ ਕੰਮ ਠੀਕ ਚੱਲ ਰਿਹਾ ਹੈ। ਅੱਗੇ ਵੀ ਸਾਨੂੰ ਉਮੀਦ ਹੈ ਮੌਸਮ ਦੇ ਹਿਸਾਬ ਨਾਲ ਅੱਗੇ ਵੀ ਕੰਮ ਅੱਛਾ ਜਾਏਗਾ।
ਕਾਰੀਗਰ ਖੁਸ਼ ਹੈ ਇਸ ਵਾਰ?
ਬਿਲਕੁਲ ਬਿਲਕੁਲ ਜੀ।
ਸੋ ਸਭ ਬੜਾ ਨਵੰਬਰ ਤੋਂ ਪਹਿਲਾਂ ਤੁਸੀਂ ਵੀ ਗੱਲ ਪਹਿਲਾਂ ਕੀਤੀ ਸੀ ਵੀ ਦੀਵਾਲੀ ਤੋਂ ਪਹਿਲਾਂ ਇਹ ਸੀਜ਼ਨ ਚੱਲਦਾ, ਲੇਕਿਨ ਇਸ ਵਾਰ ਦੀਵਾਲੀ ਤੋਂ ਬਾਅਦ ਠੰਡ ਪੈਣੀ ਔਰ 17 ਤਰੀਕ ਹੋ ਚੁੱਕੀ ਹੈ ਔਰ ਕਾਫੀ ਧੁੰਦ ਪੈ ਰਹੀ ਹੈ ਪੂਰੇ ਉੱਤਰ ਭਾਰਤ ਦੇ ਵਿੱਚ, ਕਿੰਨਾ ਕੁ ਅਸਰ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਇਸ ਟਾਈਮ ਕੰਮ ਦੇ?
ਅਸੀਂ ਤਾਂ ਦੇਖੋ ਕੈਲਕੂਲੇਸ਼ਨ ਲਾ ਕੇ ਚੱਲਦੇ ਹਾਂ ਵੀ 15 ਨਵੰਬਰ ਤੋਂ ਠੰਡ ਪੈਣੀ ਜੋ ਜਾਇਜ਼ ਹੈ, 15 ਨਵੰਬਰ ਨੂੰ ਠੰਡ, ਉਹ ਐਤਕੀ ਠੀਕ ਹੈ, 15 ਨਵੰਬਰ ਨੂੰ ਠੰਡ ਸ਼ੁਰੂਆਤ ਹੋ ਗਈ ਹੈ ਔਰ ਉਮੀਦ ਜਾਗ ਗਈ ਹੈ ਕਿ ਹੁਣ ਕੰਮ ਚੱਲੇਗਾ। ਦੇਖੋ ਗਾਹਕਾਂ ਦੇ ਫੋਨ ਵੀ ਆਉਣੇ ਸ਼ੁਰੂ ਹੋ ਗਏ ਵੀ ਆ ਰਹੇ, ਕੱਲ੍ਹ ਆ ਰਿਹਾ, ਕੋਈ ਪਰਸੋਂ ਆ ਰਿਹਾ। ਚਲੋ ਸਟਾਕ ਕਲੀਅਰ ਹੋਣ ਦੇ ਚਾਂਸਿਸ ਹੈਗੇ ਆ।
ਤੁਸੀਂ ਕਿਸ ਤਰ੍ਹਾਂ ਦੇ ਦਿਓ, ਮੇਰੇ ਖਿਆਲ ਹੌਜ਼ਰੀ ਦਾ ਜਿਹੜਾ ਕੰਮ ਰਹਿ ਗਿਆ ਸਿਰਫ ਇੱਕ ਡੇਢ ਦੋ ਮਹੀਨੇ ਕੰਮ ਰਹਿ ਗਿਆ। ਅਗਰ ਇਸ ਦੌਰਾਨ ਠੰਡ ਸਮੇਂ 'ਤੇ ਪੈਂਦੀ ਤਾਂ ਪਿਛਲੇ ਮਾਲ ਦੀ ਭਰਪਾਈ ਵੀ ਤੁਹਾਡੀ ਪੇਮੈਂਟਾਂ ਵੀ ਆ ਜਾਂਦੀ ਹੈ, ਤਾਂ ਅਸਰ ਦੇਖਣ ਨੂੰ ਮਿਲਦਾ ਵੀ ਮੈਨੂਫੈਕਚਰ ਦੇ।
ਬਿਲਕੁਲ, ਇਹ ਚੀਜ਼ ਤਾਂ ਹੈ ਹੀ ਹੈ। ਅਗਰ ਰਿਟੇਲਰ ਦਾ ਵਿਕੇਗਾ ਤਾਂ ਉਹ ਪੇਮੈਂਟ ਦੇਵੇਗਾ, ਜੇ ਨਹੀਂ ਵਿਕਦਾ ਤਾਂ ਦੇਖੋ ਕਿਤੇ ਨਾ ਕਿਤੇ ਨਾ ਮੈਨੂਫੈਕਚਰ ਨੂੰ ਹੀ ਮਾਰ ਪੈਂਦੀ ਹੈ। ਜੇ ਠੰਡ ਨਹੀਂ ਪਈ, ਅਗਲੇ ਦਾ ਮਾਲ ਨਹੀਂ ਵਿਕਿਆ, ਨਾ ਪੇਮੈਂਟਾਂ ਆਉਣੀਆਂ ਜੀ।
ਉਹ ਇਹ 'ਚ ਵਾਪਸੀਆਂ ਵੀ ਆਉਂਦੀਆਂ। ਐਤਕੀ ਉਮੀਦ ਹੈ ਕਿ ਸਾਰਿਆਂ ਦਾ ਮਾਲ ਨਿਕਲ ਜਾਏਗਾ ਔਰ ਇਹਦਾ ਅਸਰ ਨੈਕਸਟ ਸੀਜ਼ਨ 'ਤੇ ਵੀ ਪੈਂਦਾ। ਹੁਣ ਪਿੱਛੇ ਵਾਲਾ ਅਗਰ ਸਟਾਕ ਕਿਸੇ ਕੋਲ ਨਹੀਂ ਹੁੰਦਾ, ਉਹ ਟਾਈਮ ਸਿਰ ਆਪਣਾ ਮਾਲ ਲੈ ਲੈਂਦਾ।
ਕਾਰੀਗਰ ਦਾ ਕਿੱਦਾਂ ਇਸ ਟਾਈਮ ਜਿਹੜਾ ਚਿਹਰੇ ਕੰਦੇ ਕਾਫੀ ਖਿਲੇ ਆ, ਜਿਹੜੇ ਦਰਜੀ ਹੋ ਗਏ, ਚਾਹੇ ਉਹ ਕੋਈ ਵੀ ਬੰਦੇ ਆ, ਚਾਹੇ ਉਹ ਫਲੈਟਾਂ ਵਾਲੇ ਬੰਦੇ ਆ, ਕੰਪਿਊਟਰ, ਕਹਿੰਦੇ ਇਸ ਟਾਈਮ ਕਾਫੀ ਖੁਸ਼ ਨੇ ਕਿ ਠੰਡ ਲਗਾਤਾਰ ਪੈ ਰਹੀ ਹੈ।
ਹਾਂ, ਜੇ ਦੇਖੋ, ਜੋ ਉਮੀਦ ਦੇ ਉੱਤੇ ਅਗਰ ਠੰਡ ਟਾਈਮ ਸਿਰ ਪੈਂਦੀ ਹੈ ਤਾਂ ਖੁਸ਼ ਹੋਣਾ ਉਹਨਾਂ ਦਾ ਸੁਭਾਵਿਕ ਹੀ ਹੈ।
ਭਾਈ, ਕਿੰਨਾ ਕੁ ਠੰਡ ਦਾ ਅਸਰ ਹੋ ਰਿਹਾ ਕੰਮ ਦੇ ਉੱਪਰ?
ਸਰ, ਠੰਡ ਦਾ ਅਸਰ ਠੀਕ ਹੋ ਰਿਹਾ, ਕਸਟਮਰ ਸਟਾਰਟ ਹੋ ਚੁੱਕੇ ਨੇ, ਅੱਛਾ ਰਿਸਪੌਂਸ ਮਿਲ ਰਿਹਾ।
ਲੱਗ ਰਿਹਾ ਵੀ ਇਹ ਸੀਜ਼ਨ ਵਧੀਆ ਨਿਕਲ ਜੂਗਾ?
ਸਰ, ਬਹੁਤ ਅੱਛਾ ਜਾਏਗਾ, ਉਮੀਦ ਹੈ ਪੂਰੀ, ਠੰਡ ਦਾ ਅੱਛਾ ਅਸਰ ਰਹੇਗਾ।
ਸੋ ਉੱਤਰ ਭਾਰਤ ਵਿੱਚ ਲਗਾਤਾਰ ਜਿਹੜੀ ਠੰਡ ਪੈ ਰਹੀ ਹੈ, ਧੁੰਦ ਨੇ ਆਪਣਾ ਪੂਰਾ ਕਹਿਰ ਬਰਪਾਇਆ, ਇਸ ਦਾ ਅਸਰ ਜਿਹੜਾ ਦੂਸਰੇ ਪਾਸੇ ਗੱਲ ਕੀਤੀ ਜਾਵੇ, ਖਾਸ ਕਰਕੇ ਜਿਹੜਾ ਹੌਜ਼ਰੀ ਨਿਰਮਾਤਾ ਦੇ ਉੱਪਰ ਮੈਨੂਫੈਕਚਰ ਹੈ ਲੁਧਿਆਣਾ ਵਿੱਚ, ਤਾਂ ਇਸ ਦਾ ਅਸਰ ਕਾਫੀ ਕੰਮ ਤੇ ਪਿਆ। ਪੋਜ਼ਿਟਿਵ ਰਿਸਪੌਂਸ ਆ ਰਿਹਾ, ਜਿਹੜੇ ਬਾਇਰ ਹੈ ਲਗਾਤਾਰ ਲੁਧਿਆਣੇ ਵੱਲ ਆਪਣਾ ਰੁਖ ਕਰ ਰਿਹਾ, ਤਾਂ ਖਾਸ ਕਰਕੇ ਉਹ ਮੈਨੂਫੈਕਚਰ ਜਿਹੜੀਆਂ ਪਿਛਲੀਆਂ ਪੇਮੈਂਟਾਂ ਵੀ ਰੁਕੀਆਂ ਸੀ, ਇਸ ਮੌਸਮ ਦੀ ਜਿਹੜੀ ਠੰਡ ਜਲਦੀ ਪੈਣਾ, ਟਾਈਮ ਤੇ ਪੈਣਾ, ਉਸ ਦਾ ਅਸਰ ਕਾਫੀ ਮੈਨੂਫੈਕਚਰ ਵੀ ਦੇਖਣ ਨੂੰ ਮਿਲ ਰਿਹਾ। ਖਾਸ ਕਰਕੇ ਉਹ ਰਿਟੇਲਰ ਜਿਨ੍ਹਾਂ ਦਾ ਮਾਲ ਪਿਛਲੇ ਸੀਜ਼ਨ ਕਾਫੀ ਰਹਿ ਗਿਆ ਸੀ, ਉਹ ਵੀ ਇਸ ਵਾਰ ਉਹਨਾਂ ਦੇ ਜਿਹੜਾ ਸਵੈਟਰ ਹੈ, ਗਰਮ ਕੱਪੜੇ ਹੁੰਦੇ ਆ, ਉਹ ਇਸ ਵਾਰ ਜ਼ਿਆਦਾ ਵਿਕਣ ਦੇ ਵੀ ਆਸ ਨਜ਼ਰ ਆ ਰਹੀ ਹੈ। ਤਾਂ ਕਿਤੇ ਕਿਤੇ ਆ ਕੇ ਉੱਤਰ ਭਾਰਤ ਨੂੰ ਧੁੰਦ ਨੇ ਆਪਣੀ ਲਪੇਟ 'ਚ ਦਿੱਤਾ, ਉਸ ਦਾ ਅਸਰ ਖਾਸ ਕਰਕੇ ਲੁਧਿਆਣਾ ਹੌਜ਼ਰੀ ਵੀ ਦੇਖਣ ਨੂੰ ਮਿਲਿਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.